ਅਮਰੂਦ ਨਿੱਕੇ ਨਿੱਕੇ। ਉਸ ਤੋਂ ਬਾਅਦ ਪਿੰਡਾਂ ਦੀ ਅਸਲੀ ਨੁਹਾਰ ਇਹਨੂੰ ਕਹਿੰਦੇ ਆ ਨਾ। ਸ਼ਹਿਰਾਂ 'ਚ ਆਹੀ ਚੀਜ਼ਾਂ ਵੇਖਣ ਨੂੰ ਤਰਸ ਜਾਂਦਾ ਬੰਦਾ।
ਅੱਛਾ। ਇਹ ਘੱਟ ਨੇ?
ਹੈਂ?
ਘੱਟ ਮਿਲਦੀਆਂ?
ਘੱਟ ਨਹੀਂ, ਆਹ ਚੀਜ਼ ਮਿਲਦੀ ਨਹੀਂ ਸ਼ਹਿਰਾਂ 'ਚ। ਹਾਂ ਹਾਂ। ਆਹ ਕਿੱਥੇ ਨੈਚੁਰਲ ਚੀਜ਼ਾਂ ਜਿਹੜੀਆਂ।
ਇੱਥੇ ਤਾਂ ਵੇਖ ਲਾ। ਇੱਥੇ ਵੇਖ।
ਦੇਖੋ ਜੀ, ਖੇਤਾਂ ਦਾ ਪਿਓਰ ਨਜ਼ਾਰਾ ਪਿੰਡਾਂ ਦਾ ਚ ਪਹੁੰਚੇ ਅਸੀਂ ਆਪਣੇ ਖੇਤ। ਇਹ ਕਰੇਲੇ ਲਾਏ ਹੋਏ ਆ। ਆਹ ਹੈਗੀ ਆ ਭਿੰਡੀ ਤੋਰੀ, ਏਦਾਂ ਲੱਗਦੀ ਭਿੰਡੀ ਤੋਰੀ। ਤੇ ਆਹ ਹੈਗੀ ਆ ਮਿਰਚ। ਤੇ ਅਮਰੂਦ ਨੂੰ ਬਹੁਤ ਫਲ ਲੱਗਾ ਹੋਇਆ ਹੈ, ਪੂਰਾ ਫਲਦਾਰ ਹੋਇਆ ਪਿਆ ਬੂਟਾ ਅਮਰੂਦ। ਦੇਖੋ, ਪੂਰਾ ਫਲ ਨਾਲ ਭਰਿਆ ਹੋਇਆ। ਇਸ ਤੋਂ ਬਾਅਦ ਆਹ ਇਹ ਠੰਡਾ ਠੰਡਾ ਪੂਤਨਾ।
ਹਾਂ, ਬੂਟਾ।
ਬਾਂਸ ਏਦਾਂ ਬਣਦੇ ਆ, ਦੇਖੋ। ਇੱਥੇ ਹੌਲੀ ਹੌਲੀ ਇਹਨੇ ਹਨਾ ਮੋਟਾ ਹੋਈ ਜਾਣਾ ਥੱਲੋਂ ਤਣਾ। ਗੰਨਾ।
ਕਮਾਦ। ਆ ਵੇਖ ਇੱਧਰ।
ਇਹਨੂੰ ਬੜੇ ਜਾਮਣ ਲੱਗਦੇ ਨੇ, ਮੈਂ ਬਹੁਤ ਇੱਥੇ ਲਾਉਂਦਾ ਰਿਹਾ।
ਆਹੋ, ਬਹੁਤ ਲੱਗਦੇ ਆ। ਇੱਕ ਤਾਂ ਉੱਥੇ ਉਹਨੂੰ ਬੜੇ ਲੱਗਦੇ ਹੁੰਦੇ, ਪਰ ਢੇਰ ਲੱਗ ਜਾਂਦੇ ਸੀ ਥੱਲੇ।
ਹਾਂ।
ਉਹ ਤੇ
ਇੱਥੇ ਤੇ ਬਾਹਲੇ ਜਾਮਣ ਲੱਗਦੇ ਆ।
ਇੱਕ ਅਮਰੂਦਾਂ ਦਾ।
ਠੰਡੇ ਠੰਡੇ ਮੌਸਮ ਦੇ ਵਿੱਚ ਸੰਤਰੇ ਦੇਖੋ ਲੱਗੇ ਹੋਏ ਨਿੱਕੇ ਨਿੱਕੇ, ਪੂਰਾ ਫਲ ਪਿਆ ਹੈ।